ਜੇ ਤੂੰ ਚਾਹੁੰਦਾ ਤੇਰੀ ਦੇਹੀ ਨੂੰ ਰੋਗ ਨਾ ਲੱਗਣ, ਬੁਰੇ ਦਾ ਭਲਾ ਮੰਗਿਆ ਕਰ, ਫਿਰ ਨਹੀਂ ਰੋਗ ਲੱਗਣੇ। ਔਰ ਅਗਲੀ ਗੱਲ, ਗੁੱਸਾ ਹੰਢਾਇਆ ਨਾ ਕਰ ਮਨ 'ਚ। ਦੇਖੋ, ਇੱਥੇ ਇਹ ਨਹੀਂ ਲਿਖਿਆ ਵੀ ਗੁੱਸਾ ਆਣਾ ਨਹੀਂ ਚਾਹੀਦਾ, ਆਉਣਾ ਚਾਹੀਦਾ, ਗੁੱਸਾ ਹੰਢਾਉਣਾ ਨਹੀਂ ਚਾਹੀਦਾ। ਬਾਣੀ ਪੜ੍ਹਨ ਵਾਲਿਆਂ ਨੂੰ ਵੀ ਗੁੱਸਾ ਆਉਂਦਾ ਹੈ। ਕੋਈ ਬੰਦਾ ਇਹ ਨਹੀਂ ਕਹਿ ਸਕਦਾ ਮੈਨੂੰ ਕਦੇ ਗੁੱਸਾ ਹੀ ਨਹੀਂ ਆਉਂਦਾ ਜੀ। ਮੈਂ ਬਾਣੀ ਪੜ੍ਹਨ ਵਾਲੇ ਵੀ ਕਈ ਵਾਰ ਗੁੱਸੇ 'ਚ ਆਉਂਦੇ ਵੇਖੇ ਨੇ। ਔਰ ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਜਿਹੜਾ ਜ਼ਿਆਦਾ ਬਾਣੀ ਪੜ੍ਹਦਾ ਉਹਨੂੰ ਗੁੱਸਾ ਜ਼ਿਆਦਾ ਆਉਂਦਾ ਹੈ ਵੀ ਯਾਰ ਤੁਸੀਂ ਝੂਠ ਹੀ ਬੋਲੀ ਜਾਂਦੇ ਹੋ, ਯਾਰ ਤੁਸੀਂ ਗਲਤ ਕਰ ਰਹੇ ਹੋ, ਉਹਨੂੰ ਗੁੱਸਾ ਆ ਜਾਂਦਾ। ਗੁੱਸਾ ਆਉਣ ਵਿੱਚ ਤੇ ਹੰਢਾਉਣ ਵਿੱਚ ਬਹੁਤ ਵੱਡਾ ਫਰਕ ਹੈ। ਗੁੱਸਾ ਆਉਣਾ ਕੋਈ ਗੱਲ ਨਹੀਂ, ਕਈ ਵਾਰ ਆ ਜਾਂਦਾ ਹੈ। ਗੁੱਸਾ ਹੰਢਾਉਣ ਦਾ ਅਰਥ ਹੈ ਲੰਬਾ ਸਮਾਂ ਉਹ ਗੁੱਸਾ ਮਨ ਵਿੱਚ ਰੱਖਣਾ, ਉਹ ਤੁਹਾਡੀ